ਨੰਬਰਸ ਨਹੀਂ ਪਾਕਿਸਤਾਨ ਇੰਟੈਲੀਜੈਂਸ ਅਫਸਰ ਦੇ ਨੰਬਰਸ ਨਹੀਂ ਉਹਦੇ ਫੋਨ ਦਾ ਬਰਾਮਦ ਹੈ ਦੇਖੋ ਜੀ ਇਹ ਇਹਦੇ ਕਹਿਣ ਦੇ ਮੁਤਾਬਕ ਹੈ ਕਿ ਵੀ 5 ਸਾਲ ਤੋਂ ਵੱਧ ਨੂੰ ਗੱਲ ਕਰਦੇ ਹੋਏ ਹੋਏ ਹੋਣੇ ਜਿਹੜੀ ਸੈਂਸਿਟਿਵ ਇਨਫੋਰਮੇਸ਼ਨ ਹੈ ਕਿੰਨੇ ਟਾਈਮ ਤੋਂ ਸਾਂਝੀ ਕਰ ਰਿਹਾ ਹੈ ਹੁਣੇ ਐਕਟਿਵ ਹੋਇਆ ਹੈ ਇੱਕ ਸਲੀਪਰ ਸੈੱਲ ਨਾਂ ਦਾ ਵੀ ਵਰਡ ਹੁੰਦਾ ਹੈ ਕਿ ਭਈ ਬੰਦਾ ਜਿਹੜਾ ਕਿ ਗੱਲ ਕਰਨ ਤੋਂ ਬਾਅਦ ਚੁੱਪਚਾ ਬਹਿ ਜਾਂਦਾ ਕੋਈ ਐਕਟੀਵਿਟੀ ਨਹੀਂ ਕਰਦਾ ਕੋਈ ਗਤੀਵਿਧੀ ਨਹੀਂ ਕਰਦਾ ਹੋ ਸਕਦਾ ਹੈ ਕਿ ਇਹ ਪਿਛਲੇ ਡਰੋਪ ਆਪਰੇਸ਼ਨ ਤੋਂ ਦੂਰ ਸ਼ੁਰੂ ਹੋਇਆ ਉਸ ਵੇਲੇ ਇਹ ਵੀ ਦੇਖਣ ਚ ਆਇਆ ਸੀਗਾ ਕਿ ਪਾਕਿਸਤਾਨ ਨੇ ਆਪਣੇ ਸਲੀਪਰ ਸੈੱਲ ਜਿਹੜੇ ਆਈਐਫਐਸਆਈ ਨੇ ਜਿਹੜੇ ਕਿ ਸਲੀਪਰ ਸੈੱਲ ਕੀ ਉਹ ਐਕਟੀਵੇਟ ਕੀਤੇ ਸੀ ਇਹ ਹੋ ਸਕਦਾ ਉਸ ਦੌਰਾਨ ਹੀ ਐਕਟੀਵੇਟ ਹੋਇਆ ਹੋਵੇ ਤੇ ਉਸ ਦੌਰਾਨ ਇਹ ਸਾਰੀ ਇਨਫੋਰਮੇਸ਼ਨ ਸਾਂਝੀ ਕਰਨੀ ਨੇ ਥਰੂ ਕੀਤੀ ਹੋਵੇ ਉਹ ਸਾਰਾ ਤਫਸੀਲ ਦਾ ਵਿਸ਼ਾਵਾ ਤੇ ਉਹ ਆਪਾਂ ਦੇਖਾਂਗੇ ਕਿ ਬਈ ਇਹ ਇਨਫੋਰਮੇਸ਼ਨ ਜਿਹੜੀ ਸਾਂਝੀ ਕਰ ਰਿਹਾ ਸੀ ਉਹ ਕਿੰਨੇ ਤਰੀਕ ਤੋਂ ਕਰ ਰਿਹਾ ਸੀ ਇਹ ਦੇਖੋ ਕੋਈ ਜੇ ਆਪਣੀ ਮੋਕ ਡਰਿਲ ਚੱਲਦੀ ਸੀਗੀ ਬਲੈਕ ਆਊਟ ਡਰਿਲ ਚੱਲਦੀ ਸੀਗੀ ਉਹਦੇ ਦੌਰਾਨ ਵੀਡੀਓ ਬਣਾ ਕੇ ਪੋੰਡਾ ਸੀਗਾ ਕਿੱਥੇ ਦੀ ਜੋ ਕੋਈ ਆਰਮੀ ਦੀ ਮੂਵਮੈਂਟ ਹੋndi ਸੀਗੀ ਉਹਨਾਂ ਦੀ ਫੋਟੋਆਂ ਕਿੱਥੇ ਪੋੰਡਾ ਸੀ। ਇਸ ਤਰੀਕੇ ਦੀ ਕਾਫੀ ਸੈਂਸਿਟਿਵ ਇਨਫੋਰਮੇਸ਼ਨ ਹੈ ਜਿਹੜੀ ਆਪਾਂ ਖੁੱਲਕੇ ਤੁਹਾਡੇ ਨਾਲ ਕਲਾਸੀਫਾਈਡ ਇਨਫੋਰਮੇਸ਼ਨ শেয়ার ਨਹੀਂ ਕਰ ਸਕਦੇ ਤੁਹਾਨੂੰ ਹਟ ਦੇ ਦਿੱਤਾ ਗਿਆ ਹੈ। ਦੇਖੋ ਨਸ਼ਾਜ਼ ਆਪ ਰੰਦਾਦੀ ਹੈ ਇਹ ਤਾਂ ਤਫਸੀਲ ਦਾ ਵਿਸ਼ਾ ਹੈ ਕਿ ਭਈ ਇਹ ਨਸ਼ੇ ਲਈ ਕੇ ਵੀ ਮੰਗੋਂਦਾ ਸੀਗਾ ਇਹ ਸਿਰਫ ਪੈਸਾ ਕਰਕੇ ਕੰਮ ਕਰ ਰਿਹਾ। ਜੇ ਕੋ ਪੂਰਾ ਪੂਰਾ ਨੈਟਵਰਕ ਜਿਹੜਾ ਖੰਗਾਲਾ ਜਾਏਗਾ, ਲੇਟ ਨਾਈਟ ਇਹਦੀ ਕਰ ਲੈ ਐਫ ਆਈ ਆਰ ਹੋ ਕੇ ਅਰੈਸਟ ਹੋਈ ਹੈ ਤੇ ਪੂਰੇ ਨੈਟਵਰਕ ਤੇ ਸਾਡੀ ਟੀਮਾਂ ਜਿਹੜੀਆਂ ਬੜੀ ਕੈਪੇਬਲ ਹੈ ਉਹ ਕੰਮ ਕਰਦੀ ਪਈਆਂ ਤੇ ਨਾਲ ਹੋਰ ਜਿਹੜੇ ਵੱਡੇ ਕੱਟਦੇ ਸੀਗੇ। ਤੁਹਾਨੂੰ ਕਲੂ ਮਿਲੇ ਆ ਉਹਨਾਂ ਤੇ ਵੀ ਜਿਹੜੀ ਇਸ ਤੇ ਕਿਸੇ ਕੇਸ ਦੇ ਵਿੱਚ ਸਰਵੇ ਕੀਤੀ ਜਾਵੇ। ਇਹਦਾ ਹੁਣ ਆਪਾਂ ਡਿਟੇਲ ਕਰਵਾਈ ਸੀਗੀ ਜੀ ਪਾਸਪੋਰਟ ਇਹਦਾ ਬਣਿਆ ਹੋਇਆ ਹੈ 2018 ਦਾ। ਉਹਨਾਂ ਸੀ ਲਿਖ ਕੇ ਭੇਜਿਆ ਹੋਇਆ ਹੈ ਕਿ ਇਹ ਟ੍ਰੈਵਲ ਇਹ ਕਿਹੜੇ ਕਿਹੜੇ ਦੇਸ਼ ਇਹ ਟ੍ਰੈਵਲ ਕਰਕੇ ਆਇਆ ਹੈ ਕਿ ਉਹ ਪਾਕਿਸਤਾਨ ਗਿਆ ਕਿ ਨਹੀਂ ਗਿਆ ਉਹ ਸਾਰਾ ਕੁਝ ਜਾਂਚ ਦਰੰਦਸਾਲ ਲੱਗੀ ਹੈ। ਉਹ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਡੀਜੀਪੀ ਸਾਹਿਬ ਬੁਰਾਦਾਬੀ ਆਈਪੀਐਸ ਇਹਨਾਂ ਦੇ ਦਿਖਾ ਦਿੱਤੇ ਸੰਸਾਰ ਜਿਹੜੇ ਬਾੜੇ ਅੰਸਰ ਨੇ ਨਸ਼ਾ ਨਸ਼ਾ ਕੋਲ ਨੇ ਜਿਹੜੇ ਕਿ ਗੈਂਗਸਟਰ ਨੇ ਤੇ ਜਾਂ ਦੇਸ਼ ਲੋਦੀ ਗਤੀਵਿਧੀਆਂ ਕਰਦੇ ਆ ਉਹਦੇ ਖਿਲਾਫ ਲਗਾਤਾਰ ਹੀ ਨਿਰੰਤਰ ਹੀ ਜਿਹੜੀ ਤਰੰਤਾਨ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। ਇਸੀ ਲੜੀ ਦੇ ਤਹਿਤ ਹੀ ਅ ਕੱਲ ਕਾਉਂਟਰ ਇੰਟੈਲੀਜੈਂਸ ਪੰਜਾਬ ਉਹਨਾਂ ਵੱਲੋਂ ਸਾਡੇ ਨਾਲ ਇੱਕ ਇਨਫੋਰਮੇਸ਼ਨ ਸਾਂਝੀ ਕੀਤੀ ਗਈ ਸੀ ਉਸ ਤੇ ਐਕਟ ਕਰਦੇ ਹੋਏ ਆਪਣੇ ਵੱਲੋਂ ਟੀਮਾਂ ਬਣਾਈ ਗਈ ਜਿਹੜੀ ਜਿਹਦੇ ਕੀ ਐਸਪੀ ਸਿਟੀ ਰਿਪੋਰਟ ਅਫਸਰ ਸਿੰਘ ਸੰਧੂ ਤੇ ਡੀਐਸਪੀ ਇਨਵੈਸਟੀਗੇਸ਼ਨ ਕੁਮਿੰਦਰਪਾਲ ਨਾਗਰਾ ਇਸ ਟੀਮ ਨੂੰ ਲੀਡ ਕਰ ਰਹੀ ਸੀ ਇਹ ਆਪਰੇਸ਼ਨ ਸੁਪਰਵਾਈਜ਼ ਕਰ ਰਹੀ ਸੀ ਇਹ ਇਨਫੋਰਮੇਸ਼ਨ ਇਹ ਹੀ ਸੀ ਕਿ ਭਈ ਇੱਕ ਗਗਨਦੀਪ ਸਿੰਘ ਉਰਫ ਗਗਨ ਜਿਹੜਾ ਕੀ ਤਰਨਤਾਰਨ ਸਿਟੀ ਦਾ ਰਹਿਣ ਵਾਲਾ ਹੈ ਇਹ ਪਿਛਲੇ ਕਾਫੀ ਸਮੇਂ ਤੋਂ ਪਾਕਿਸਤਾਨ ਦੇ ਜਿਹੜੇ ਇੰਟੈਲੀਜੈਂਸ ਅਫਸਰ ਨੇ ਤੇ ਇੱਕ ਲੋਕ ਖਾਲਿਸਤਾਨੀ ਐਲੀਮੈਂਟ ਹੈ ਪਾਕਿਸਤਾਨ ਦਾ ਹੀ ਗੋਪਾਲ ਸਿੰਘ ਚਾਵਲਾ ਉਹਦੇ ਨਾਲ WhatsApp ਰਾਹੀਂ ਗੱਲਾਂ ਵੀ ਕਰਦਾ ਹੈ ਤੇ ਸੈਂਸਿਟਿਵ ਇਨਫੋਰਮੇਸ਼ਨ ਜਿਹੜੀ ਹੈ ਭਾਰਤੀ ਸੈਨਾ ਦੀ ਭਾਰਤੀ ਭਾਰਤ ਦੇ ਪੋਸਟਾਂ ਦੀ ਉਹ ਉਹਨਾਂ ਨਾਲ ਸਾਂਝੀ ਕਰਦਾ ਹੈ ਜਿਹੜਾ ਕਿ ਪਿੱਛੇ ਪਾਕਿਸਤਾਨ ਨਾਲ ਜਦੋਂ ਯੁੱਧ ਹਾਲਾਤ ਬਣੇ ਸੀਗੇ ਆਪਰੇਸ਼ਨ ਸਿੰਦੂਰ ਜਿਹੜਾ ਮਹਾਰਾਜਾ ਵੱਲੋਂ ਸ਼ੁਰੂ ਕੀਤਾ ਗਿਆ ਸੀਗਾ ਉਸ ਦੌਰਾਨ ਵੀ ਇਹਦੇ ਵੱਲੋਂ ਕਾਫੀ ਜਿਹੜੀ ਕਿ ਸੈਂਸਿਟਿਵ ਇਨਫੋਰਮੇਸ਼ਨ ਪੀਆਈਓਜ਼ ਪਾਕਿਸਤਾਨ ਇੰਟੈਲੀਜੈਂਸ ਆਫੀਸਰਸ ਨਾਲ ਜਿਹੜੀ ਕਿ ਸਾਂਝੀ ਕੀਤੀ ਗਈ ਜਦੋਂ ਇਹਨੂੰ ਕਾਬੂ ਕੀਤਾ ਗਿਆ ਤੇ ਇਹਦੇ ਕੋਲੋਂ ਦੋ ਮੋਬਾਈਲ ਜਿਹੜੇ ਨੇ ਉਹ ਬਰਾਮਦ ਹੋਏ ਆ ਉਹ ਮੋਬਾਈਲ ਦੇ ਵਿੱਚ ਤਕਰੀਬਨ 20 ਤੋਂ ਵੱਧ ਜਿਹੜੇ ਕਿ ਪਾਕਿਸਤਾਨ ਇੰਟੈਲੀਜੈਂਸ ਆਫੀਸਰਸ ਹੈ ਉਹਨਾਂ ਦੇ ਨੰਬਰ ਮਿਲੇ ਆ Gopal Singh Chawla ਜਿਹੜਾ ਕਿ پرو ਖਰੀਸਤਾਨੀ ਐਲੀਮੈਂਟ ਹੈ ਉਹਦੇ ਨਾਲ ਕਿਹਦੀ ਚੈਟ ਮਿਲੀ ਹੈ ਤੇ ਕਾਫੀ ਜ਼ਿਆਦਾ ਕਹਿ ਲਈ ਕਿ ਸੈਨਾ ਦੀ ਗਤੀਵਿਧੀ ਸੈਨਾ ਦੀ ਪੋਸਟਾਂ ਦੀ ਉਨ੍ਹਾਂ ਦੀ ਇਨਫੋਰਮੇਸ਼ਨ ਹੈ ਜਿਹੜੀ ਇਹ ਲਗ ਨਿਰੰਤਰ ਹੀ ਜਿਹੜਾ ਸਾਂਝੀ ਕਰਦਾ ਰਿਹਾ ਹੈ ਤੇ ਇਸ ਤੋਂ ਇਲਾਵਾ ਇਹਨੂੰ ਵਕ ਵਕ ਮਾਧਿਅਮ ਰਾਈ کافی ਸਮੇਂ ਦੌਰਾਨ ਜਿਹੜੇ ਕਿ ਪੈਸੀ ਵੀ ਨੂੰ ਆਨੇ تصدیق ਹੋਈ ਹੈ ਤੇ ਇਹਦੀ ਅਰੇਸਟ પાਕੇ ਜਿਹੜਾ ਕਿ ਆਪਾਂ ਮੁਕਦਮਾ ਨੰਬਰ 137 ਆਫੀਸ਼ਲ ਸਿਗਰੇਟ ਐਕਟ ਦੇ ਤਹਿਤ ਥਾਣੇ ਸਿਟੀ ਅੰਮ੍ਰਿਤਸਰ ਦਰਜ ਕੀਤਾ ਹੈ ਤੇ ਇਹਦੀ ਜਿਹੜੀ ਫਰਦਰ ਜਿਹੜੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਇਹ 10 ਦੇ ਕਿ ਪਿਛਲੇ 5 ਸਾਲ ਤੋਂ ਇਹ ਗੋਪਾਲ ਸਿੰਘ ਚਾਵਲਾ ਦੇ ਨਾਲ ਟੱਚ ਦੇ ਵਿੱਚ ਸੀਗਾ ਤੇ ਉਹਦੇ ਨਾਲ ਜਿਹੜੀ ਇਨਫਾਰਮੇਸ਼ਨ ਹੈ ਲਗਾਤਾਰ ਸਾਂਝਾ ਕਰ ਰਿਹਾ ਸੀ ਕਿ ਉਹਦੇ ਕਹਿਣ ਤੇ ਹੀ ਵੱਖ-ਵੱਖ ਥਾਵਾਂ ਤੇ ਜਾ ਕੇ ਵੱਖ-ਵੱਖ ਬੰਦੇ ਦੇਖੇ ਨੇ ਨੈਟਵਰਕ ਦੇ ਵਿੱਚ ਅੱਗੇ ਇੰਡਸਟਰੀ ਕਾ ਪਤਾ ਲੱਗੂਆ ਕਿ ਹੋਰ ਕਿਹੜੇ-ਕਿਹੜੇ ਬੰਦੇ ਇਹਦੇ ਟੱਚ ਦੇ ਵਿੱਚ ਸੀਗੇ ਅ ਇਹ ਤੁਹਾਨੂੰ ਦੱਸ ਦਿੱਤਾ ਕਿ ਬਈ ਪੈਸੇ ਦੀ ट्रांजੈਕਸ਼ਨਸ ਵੀ ਸਾਹਮਣੇ ਆਈ ਹੈ 20 ਤੋਂ ਵੱਧ ਜਿਹੜੇ ਸੀ ਆਈਐਸਆਈ ਦੇ ਬੰਦੇ ਨੇ ਪਾਕਿਸਤਾਨੀ ਫੌਜੀ ਜਨਕੀ ਦੇ ਬੰਦੇ ਇਹਦੇ ਨਾਲ ਟੱਚ ਦੇ ਵਿੱਚ ਸੀਗੇ ਤੇ ਇਹ ਆਪਣੇ ਆਪ ਜਿਹੜਾ ਕਿ ਨਸ਼ਾ ਕਰਨ ਦਾ ਆਦੀ ਵੀ ਸੀਗਾ ਤੇ ਪਾਕਿਸਤਾਨ ਦੇ ਨਾਲ ਇਹ ਫੇਸਬੁਕ ਰਾਹੀਂ ਤੇ ਵਟਸਐਪ ਰਾਹੀਂ ਜਿਹੜਾ ਕਿ ਗੱਲਾਂ ਕਰਦਾ ਪਿਆ ਸੀ। ਇਹ ਦੇਖੋ ਇਹਦੇ ਖਾਤੇ ਜਿਹੜੇ ਖੰਗਾਲੇ ਜਾ ਰਹੇ ਆ ਤੇ ਫਿਲਹਾਲ ਮੁਦੇਲੇ ਤੌਰ ਤੇ ਜਿਹੜੇ ਕਿ ਗੂਗਲ ਪੇ ਟ੍ਰਾਂਜੈਕਸ਼ਨਸ ਤੇ ਇੰਟਰਨੈਟ ਟ੍ਰਾਂਜੈਕਸ਼ਨਸ ਭਾਰੋਂ ਵੀ ਪੈਸੇ ਆਣੇ ਦੇ ਖਾਤੇ ਵਿੱਚ ਤਸਦੀਕ ਹੁੰਦੀਆਂ ਜਿਹੜਾ ਕਿ ਐਗਜ਼ੈਕਟ ਅਮਾਉਂਟ ਹੈ ਉਹ ਤਫਤੀਸ਼ ਕਰਨ ਲਈ ਹੋਊਗਾ ਕਿ ਨੂੰ ਹੁਣ ਹੁਣ ਤੱਕ ਕਿੰਨੇ ਪੈਸੇ ਜਿਹੜੇ ਕੀ ਲਗਮ ਦੇ ਆਏ ਆ। ਇਹ ਦੇਖੋ ਫ 2020 ਤੋਂ ਗੋਪਾਲ ਸਿੰਘ ਚਾਵਲਾ ਦੇ ਨਾਲ ਸੰਪਰਕ ਦੇ ਵਿੱਚ ਸੀਗਾ ਇਨੀਸ਼ੀਅਲੀ ਫੇਸਬੁੱਕ ਰਾਹੀਂ ਉਹਨਾਂ ਦੇ ਟੱਚ ਦੇ ਵਿੱਚ ਆਇਆ ਮੁੜ ਕੇ ਵਟਸਐਪ ਤੇ ਇਹਦੀ ਗੱਲਬਾਤ ਹੋਣੀ ਸ਼ੁਰੂ ਹੋ ਗਈਆਂ ਫਿਰ ਵਕ ਵਕ ਜਿਹੜੇ ਪਾਕਿਸਤਾਨੀ ਇੰਡਿਅਨ ਫੋਕਸਟਰ ਸੀ ਇਹਨਾਂ ਨਾਲ ਇਹ ਗੱਲਬਾਤ ਸ਼ੁਰੂ ਹੋ ਗਈ ਹੁਣ ਤੱਕ ਜਿਹੜੇ 20 ਤੋਂ